ਦੇਖੋ, ਇਹ 5 ਸਾਲ ਦਾ ਕੀਤਾ ਪਿਆਰ, ਉਹ ਪਿਆਰ ਅੱਜ ਉਮੜ ਕੇ ਆਇਆ ਸੜਕਾਂ ਤੇ। ਜਿਹੜੇ ਕਹਿੰਦੇ ਸੀ ਵੀ ਬਿੱਟੂ 5 ਸਾਲ ਚ ਕੀ ਕੀਤਾ, ਬਿੱਟੂ ਨੇ 5 ਸਾਲ ਚ ਪਿਆਰ ਖੱਟਿਆ।
Ravneet Singh Bittu ਨੋਮੀਨੇਸ਼ਨ ਦਾਖਲ ਕਰਨ ਜਾ ਰਹੇ ਨੇ। ਰੋਡ ਸ਼ੋਅ ਤੇ ਕਮਾਲ ਦਾ ਰਸ਼ ਹੈ। ਜਿਸ ਪਾਸੇ ਨਜ਼ਰ ਮਾਰੋਗੇ, ਲੋਕ ਹੀ ਲੋਕ, congress ਪਾਰਟੀ ਦੇ ਝੰਡੇ ਨਜ਼ਰ ਆਉਣਗੇ, congress ਪਾਰਟੀ ਦੇ ਸਮਰਥਕ ਤੁਹਾਨੂੰ ਨਜ਼ਰ ਆਉਣਗੇ ਹਰ ਪਾਸੇ। ਕੀ ਕਹਿਣਾ ਚਾਹੁੰਦੇ ਹੋ? ਬਹੁਤ ਸਾਰੇ ਇਲੈਕਸ਼ਨ ਤੁਸੀਂ ਦੇਖੇ ਹੋਣੇ, ਅੱਜ ravneet singh bittu ਨੋਮੀਨੇਸ਼ਨ ਦਾਖਲ ਕਰਨ ਜਾ ਰਹੇ ਹੈ।
ਇਹ ਤੁਹਾਡਾ ਦਾ 56 ਨੰਬਰ ਵਾਰਡ ਦਾ ਪ੍ਰਧਾਨ ਬਬਲਾ ਸੈਣੀ ਐਲਾਨ ਕਰਦਾ ਹੈ, ਕਮ ਸੇ ਕਮ 2 ਲੱਖ ਵੋਟ ਤੇ ਜਿੱਤਣੀ ਹੈ ਸੀਟ ਅਸੀਂ।
ਕੀ ਕਹਿਣਾ ਕੀ ਚਾਹੁੰਦੇ ਹੋ? 2 ਲੱਖ ਦਾ ਦਾਅਵਾ ਕਰ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਇਹੀ ਕਹਿਣਾ ਕਿ ludhiana ਸ਼ਹਿਰ ਔਰ ਪੇਂਡੂ ਮਿਲ ਕੇ 1.5 ਤੋਂ 2 ਲੱਖ ਵੋਟਾਂ ਨਾਲ ਬਿੱਟੂ ਜੀ ਨੂੰ ਜਿਤਾ ਕੇ ਐਮਪੀ ਬਣਾ ਕੇ ਭੇਜਣਗੇ।
ਜਿੰਦਾਬਾਦ ਦੇ ਨਾਰੇ ਲੱਗ ਰਹੇ ਆ। ਰਵਨੀਤ ਬਿੱਟੂ ਦੇ ਹੱਥ ਦੇ ਵਿੱਚ congress ਦਾ ਝੰਡਾ ਹੈ। ਜਿੱਥੇ ਨਜ਼ਰ ਮਾਰੋਗੇ, ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਣਗੇ। ravneet singh bittu ਦੇ ਹੱਕ ਦੇ ਵਿੱਚ ਸੜਕਾਂ ਤੇ ਉਤਰੇ congress ਪਾਰਟੀ ਦੇ ਸਮਰਥਕ, congress ਦੇ ਆਗੂ ਆਪੋ ਆਪਣੇ ਸਮਰਥਕਾਂ ਦੇ ਨਾਲ ਇੱਥੇ ਪਹੁੰਚੇ ਨੇ। ਰਵਨੀਤ ਬਿੱਟੂ, ਆਸ਼ਾ ਕੁਮਾਰੀ ਇੱਥੇ ਪਹੁੰਚੇ ਨੇ ਅੱਜ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ। ਨੋਮੀਨੇਸ਼ਨ ਦਾਖਲ ਕਰਨ ਤੋਂ ਪਹਿਲਾਂ ਰੋਡ ਸ਼ੋਅ ਜੋ ਹੋ ਰਿਹਾ ਹੈ ਔਰ ਫੁੱਲਾਂ ਦੀ ਬਰਸਾਤ ravneet singh bittu ਤੇ ਕੀਤੀ ਜਾ ਰਹੀ ਹੈ। ਲੋਕਾਂ ਦਾ ਧੰਨਵਾਦ ਕਰ ਰਹੇ ਨੇ ravneet singh bittu ਔਰ ਕਈ ਕਿਲੋਮੀਟਰ ਲੰਬਾ ਇੱਥੇ ਜਾਮ ਫਿਰੋਜ਼ਪੁਰ ਰੋਡ ਤੇ ludhiana ਤੇ ਲੱਗ ਗਿਆ ਹੈ। ਜਿਸ ਪਾਸੇ ਨਜ਼ਰ ਮਾਰੋਗੇ, ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਣਗੇ। ravneet singh bittu ਲੋਕਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ, ਗੱਲਬਾਤ ਕਰ ਰਹੇ ਨੇ, ਧੰਨਵਾਦ ਕਰ ਰਹੇ ਨੇ ਉਹਨਾਂ ਦਾ ਆਇਆਂ ਦਾ। ਸੰਜੇ ਤਲਵਾੜ ਵਿਧਾਇਕ ਉਹਨਾਂ ਦੇ ਨਾਲ ਨੇ ਔਰ ਕਾਫਲੇ ਦੇ ਵਿੱਚ ਪਿੱਛੇ ਪੰਜਾਬ ਦੀ ਇੰਚਾਰਜ ਆਸ਼ਾ ਕੁਮਾਰੀ ਨੇ। ਹੜ੍ਹ ਲੋਕਾਂ ਦਾ ਆਇਆ। ਪਰਿਵਾਰ ਦੇ ਲੋਕ ravneet singh bittu ਦੇ ਉਹ ਵੀ ਪਿੱਛੇ ਨੇ, ਉਹ ਵੀ ਨਜ਼ਰ ਆ ਰਹੇ ਨੇ। ravneet singh bittu, ਬਿੱਟੂ ਜੀ, ਲੋਕਾਂ ਦਾ ਹੜ੍ਹ ਆਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ 5 ਸਾਲ ਦਾ ਕੀਤਾ ਪਿਆਰ, ਉਹ ਪਿਆਰ ਅੱਜ ਉਮੜ ਕੇ ਆਇਆ ਸੜਕਾਂ ਤੇ। ਜਿਹੜੇ ਕਹਿੰਦੇ ਸੀ ਵੀ ਬਿੱਟੂ 5 ਸਾਲ ਚ ਕੀ ਕੀਤਾ, ਬਿੱਟੂ ਨੇ 5 ਸਾਲ ਚ ਪਿਆਰ ਖੱਟਿਆ।
ਜਿੱਥੇ ਨਜ਼ਰ ਮਾਰੋ, ਲੋਕ ਹੀ ਲੋਕ ਨੇ, congress ਦੀਆਂ ਝੰਡੀਆਂ, ਮਹਿਸੂਸ ਕੀ ਕਰ ਰਹੇ ਹੋ?
ਇਹੀ ਸਰਦਾਰ ਬੇਅੰਤ ਸਿੰਘ ਦਾ ਬੀਜਿਆ ਹੋਇਆ ਜਿਹੜਾ ਉਹ ਜੋ ਮੈਂ ਦੋ ਵਾਰ ਮੈਂਬਰ ਪਾਰਲੀਮੈਂਟ ਰਿਹਾ। ਜਿਹੜੇ ਲੋਕ ਕਹਿੰਦੇ ਸੀ ਵੀ ਦੂਜੀ ਵਾਰ, ਤੀਜੀ ਵਾਰ ਇਲੈਕਸ਼ਨ 'ਚ ਲੋਕ ਪਿੱਛੇ ਹਟ ਜਾਂਦੇ ਆ, ਪਰ ਆਹ ਦੇਖ ਲਓ, ਮੈਂ ਕਿਸੇ ਨੂੰ ਸੱਦਾ ਨਹੀਂ ਦਿੱਤਾ, ਸਿਰਫ ਇੱਕ ਸੱਦਾ ਫੇਸਬੁੱਕ ਤੇ ਸੁਨੇਹਾ ਲਾਇਆ ਤੇ ਕੱਲਾ ਕੱਲਾ ਅੱਜ ਮੇਰਾ ਜਿਹੜੇ ਸਾਡਾ ਖੂਨ, ਜਿਹੜਾ ਮੈਨੂੰ ਆਪਣਾ ਪੋਤਾ ਸਮਝਦਾ, ਆਪਣਾ ਭਰਾ ਸਮਝਦਾ, ਜਿਵੇਂ ਕਹਿਣਾ ਆਪਣਾ ਮੈਨੂੰ ਬੱਚਾ ਸਮਝਦਾ, ਅੱਜ ਉਹ ਹਰ ਬੰਦਾ ਮੈਨੂੰ ਆਸ਼ੀਰਵਾਦ ਦੇਣ ਆਇਆ। ਤੇ ਇੱਥੋਂ ਪਤਾ ਲੱਗਦਾ ਵੀ ਜੋ ਮੈਂ 5 ਸਾਲ ਸੋਚ ਕੇ ਕੀਤਾ ਸੀ, ਅੱਜ ਉਹ ਨਤੀਜਾ ਜਿਹੜਾ ਏ ਉਹ ਲੋਕਾਂ ਨੇ ਆ ਕੇ ਅੱਜ ਮੈਨੂੰ ਦਿੱਤਾ।
ਇਹਨਾਂ ਨੂੰ ਚਾਅ ਚੜਿਆ, ਤੁਹਾਨੂੰ ਵੀ ਚਾਅ ਚੜਿਆ ਹੋਇਆ ਅੱਜ?
ਮੈਨੂੰ ਮੇਰਾ ਤਾਂ ਦਿਲ ਜਾਣਦਾ ਵੀ ਅੱਜ ਵੀ ਮੇਰੇ ਕੋਲ ਮੈਂ ਜੇ ਸਰਦਾਰ ਬੇਅੰਤ ਸਿੰਘ ਜੀ ਵਾਂਗੂ ਸ਼ਹਾਦਤ ਵੀ ਦੇ ਦਾਂ ਇਹਨਾਂ ਲਈ, ਮੇਰੇ ਵੀ ਉਵੇਂ ਟੁਕੜੇ ਟੁਕੜੇ ਹੋ ਜਾਣ, ਉਹ ਵੀ ਥੋੜੇ ਅੱਜ ਜੋ ਪਿਆਰ ਦੇ।
ravneet singh bittu ਕਹਿ ਰਹੇ ਨੇ ਕਿ ਇਹ 5 ਸਾਲ ਦਾ ਕੀਤਾ ਹੋਇਆ ਕੰਮ ਹੈ, ਇਹ ਪਿਆਰ ਹੈ ਲੋਕਾਂ ਦਾ, ਇਹ ਹਜੂਮ ਹੈ ਜੋ ਇੱਥੇ ਉਮੜਿਆ ਹੋਇਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ludhiana ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ravneet singh bittu ਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਔਰ ਜਿੱਥੇ ਨਜ਼ਰ ਮਾਰੋ ਲੋਕ ਹੀ ਲੋਕ ਨੇ। ਰਵਨੀਤ ਬਿੱਟੂ ਕਹਿ ਰਿਹਾ ਕਿ ਸਰਦਾਰ ਬੇਅੰਤ ਸਿੰਘ ਦਾ ਬੀਜਿਆ ਹੋਇਆ ਜਿਹੜਾ ਬੀਜ ਸੀਗਾ, ਉਹ ਅੱਜ ਜਦੋਂ ਪੁੰਗਰਿਆ ਤਾਂ ਲੋਕ ਹੀ ਲੋਕ ਉਹਨਾਂ ਦੇ ਨਾਲ ਆ ਕੇ ਖੜੇ ਹੋਏ ਆ। ਐਸਾ ਇੱਕ ਮਾਹੌਲ ਹੈ। ludhiana ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਨੇ। ਹਰ ਪਾਸੇ ਜਿੱਥੇ ਨਜ਼ਰ ਮਾਰੋ ਤਸਵੀਰਾਂ ਦੇ ਵਿੱਚ ਤੁਹਾਨੂੰ ਲੋਕ ਹੀ ਲੋਕ ਨਜ਼ਰ ਆਉਣਗੇ, congress ਦੇ ਸਮਰਥਕ ਨਜ਼ਰ ਆਉਣਗੇ। ravneet singh bittu ਆਪਣੇ ਦਾਦਾ ਜੀ ਬੇਅੰਤ ਸਿੰਘ ਦੀ ਗੱਡੀ 1919 ਨੰਬਰ ਜੋ ਅੰਬੈਸਡਰ ਕਾਰ ਹੈ, ਉਹਦੇ ਵਿੱਚ ਬੈਠ ਕੇ ਹੁਣ ਇੱਥੋਂ ਡੀਸੀ ਦਫ਼ਤਰ ਤੱਕ ਜਾਣਗੇ ਔਰ ਉਹ ਨੋਮੀਨੇਸ਼ਨ ਦਾਖਲ ਕਰਨਗੇ ਔਰ ਲੋਕ ਆਪਣੇ ਲੀਡਰ ਨੂੰ, ਆਪਣੇ ਆਗੂ ਨੂੰ ਦੇਖਣ ਦੇ ਲਈ, ਉਹਨਾਂ ਨੂੰ ਮਿਲਣ ਦੇ ਲਈ ਬੇਸਬਰੇ ਹੋ ਰਹੇ ਨੇ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਇੱਥੇ ludhiana ਸ਼ਹਿਰ ਦੇ ਵਿੱਚ ਇਕੱਠ। ਸਾਂਸਦ ravneet singh bittu ਦੁਬਾਰਾ ਲੜ ਰਹੇ ਨੇ ਚੋਣ ਔਰ ਵੱਡਾ ਇਕੱਠ, ਲੋਕ ਉਹਨਾਂ ਦੇ ਨਾਲ ਨੋਮੀਨੇਸ਼ਨ ਦਾਖਲ ਕਰਨ ਵਾਸਤੇ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਨੇ। ਕੈਮਰਾ ਪਰਸਨ ਰਾਜਵਿੰਦਰ ਟੋਨੀ ਦੇ ਨਾਲ Simranjot Singh, Daily Post, Ludhiana.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।